ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? lohri ਦਾ ਤਿਉਹਾਰ ਆ ਗਿਆ ਤੇ ਇਸ ਤਿਉਹਾਰ ਮੌਕੇ ਸਾਡੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਪੂਰੇ ਪਰਿਵਾਰ ਨੂੰ ਨਿਰਪੱਖ ਫੈਮਿਲੀ ਦੇ ਵੱਲੋਂ ਬਹੁਤ-ਬਹੁਤ ਵਧਾਈਆਂ। ਉਮੀਦ ਕਰਦੇ ਹਾਂ ਕਿ ਤੁਹਾਡਾ ਇਹ ਸਾਲ ਜਿਹੜਾ ਹਰ ਸਾਲ ਦੇ ਨਾਲੋਂ ਹੋਰ ਵੀ ਜ਼ਿਆਦਾ ਬਿਹਤਰ ਹੋਏਗਾ ਤੇ ਤੁਹਾਡੇ ਘਰ ਦੇ ਵਿੱਚ ਹੋਰ ਵੀ ਜ਼ਿਆਦਾ ਖੁਸ਼ੀਆਂ ਖੇੜਿਆਂ ਦੀ ਦਸਤਕ ਹੋਏਗੀ। ਵੈਸੇ ਅਸੀਂ lohri ਮਨਾਉਂਦੇ ਮਨਾਉਂਦੇ ਇਹ ਗੱਲ ਭੁੱਲ ਜਾਂਦੇ ਹਾਂ ਕਿ ਆਖੀਰਕਾਰ ਅਸੀਂ lohri ਦਾ ਦਹਨ ਕਿਉਂ ਕਰਦੇ ਹਾਂ, ਜਾਂ ਜਿੱਦਾਂ ਅਸੀਂ ਲੱਕੜਾਂ ਬਾਲਦੇ ਹਾਂ, ਜਿਸ ਨੂੰ ਅਸੀਂ ਕਹਿੰਦੇ ਹਾਂ ਕਿ lohri ਜਿਹੜੀ ਹੈ ਅਸੀਂ ਮਨਾਉਂਦੇ ਪਏ ਹਾਂ, ਕਿਉਂ ਬਾਲੀ ਜਾਂਦੀ ਹੈ lohri? ਕਦੇ ਕਿਸੇ ਨੇ ਸੋਚਿਆ ਨਹੀਂ ਸੋਚਿਆ ਹੋਵੇਗਾ, ਕਿਉਂਕਿ ਅਸੀਂ ਮੂੰਗਫਲੀਆਂ, ਰੇਵੜੀਆਂ ਤੇ ਗੱਚਕ ਖਾਣ ਦੇ ਵਿੱਚ ਇੰਨੇ ਕੁ ਜ਼ਿਆਦਾ ਬਿਜ਼ੀ ਹੁੰਦੇ ਹਾਂ ਕਿ ਸਾਨੂੰ ਬਿਲਕੁਲ ਵੀ ਖਿਆਲ ਨਹੀਂ ਆਉਂਦਾ ਕਿ lohri ਮਨਾਈ ਕਿਉਂ ਜਾਂਦੀ ਹੈ, ਇਸ ਤਰੀਕੇ ਦੇ ਨਾਲ lohri ਨੂੰ ਬਾਲਿਆ ਕਿਉਂ ਜਾਂਦਾ ਹੈ। ਨਹੀਂ ਸੋਚਿਆ ਨਾ? ਨਹੀਂ ਸੋਚਿਆ ਤਾਂ ਕੋਈ ਗੱਲ ਨਹੀਂ, ਹੁਣ ਸੋਚ ਲਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ lohri ਦਾ ਤਿਉਹਾਰ ਇਸ ਤਰੀਕੇ ਦੇ ਨਾਲ ਜਿਹੜਾ ਲੱਕੜਾਂ ਤੇ ਪਾਥੀਆਂ ਦੇ ਨਾਲ ਇੱਕ ਦਹਨ ਜਿਹੜਾ ਬਣਾ ਕੇ ਕਿਉਂ ਬਾਲਿਆ ਜਾਂਦਾ, ਇਸ ਬਾਰੇ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦਵਾਂਗੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਪਰ ਉਸ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਕਦੇ ਲਿਫਾਫਾ ਲੈ ਕੇ 4-5 ਦੋਸਤ ਇਕੱਠੇ ਹੋ ਕੇ ਘਰ ਘਰ ਜਾ ਕੇ lohri ਮੰਗੀ? ਜੇਕਰ ਤੁਸੀਂ ਮੰਗੀ ਹੈ ਤਾਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਕਿਵੇਂ ਲੱਗਦਾ ਸੀ ਜਦੋਂ ਉਸ ਵੇਲੇ lohri ਮੰਗਦੇ ਸੀ, ਇਸ ਬਾਰੇ ਵੀ ਦੋ ਚਾਰ ਗੱਲਾਂ ਜਿਹੜੀਆਂ ਨੇ ਜ਼ਰੂਰ ਸਾਂਝੀਆਂ ਕਰਿਓ, ਕਿਉਂਕਿ ਅਜਿਹੇ ਕਿੱਸੇ ਜਿਹੜੇ ਨੇ ਬਹੁਤ ਹੀ ਮਜ਼ੇਦਾਰ ਹੁੰਦੇ ਆ। ਬਚਪਨ ਦੇ ਕਿੱਸੇ ਆ, ਮਜ਼ੇਦਾਰ ਤਾਂ ਹੋਣੇ ਲਾਜ਼ਮੀ ਹੀ ਨੇ। ਤਾਂ ਫਿਰ ਕਰਦੇ ਹਾਂ ਸ਼ੁਰੂਆਤ ਇਸ ਗੱਲਬਾਤ ਦੀ ਕਿ ਕਿਵੇਂ ਤੇ ਕਿਉਂ ਜਿਹੜੀ ਹੈ ਸ਼ੁਰੂ ਹੋਈ ਸੀ ਇਹ ਪ੍ਰਥਾ। ਹਰ ਸਾਲ lohri ਦਾ ਤਿਉਹਾਰ ਹੈ ਜਨਵਰੀ ਮਹੀਨੇ ਦੀ 13 ਤਾਰੀਖ ਨੂੰ ਮਨਾਇਆ ਜਾਂਦਾ ਹੈ। ਉੱਤਰੀ ਭਾਰਤ ਦੇ ਵਿੱਚ lohri ਸਾਲ ਦੇ ਪਹਿਲੇ ਤਿਉਹਾਰ ਦੇ ਰੂਪ ਦੇ ਵਿੱਚ ਮਨਾਈ ਜਾਂਦੀ ਹੈ। ਇਸ ਦੀ ਧੂਮਧਾਮ ਸਭ ਤੋਂ ਵੱਧ punjab ਅਤੇ ਹਰਿਆਣਾ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਕਿਉਂਕਿ ਇਹ punjab ਦਾ ਬਹੁਤ ਹੀ ਮਸ਼ਹੂਰ ਅਤੇ ਮੁੱਖ ਤਿਉਹਾਰ ਹੈ। lohri ਵਾਲੇ ਦਿਨ ਤਿਲ, ਗੁੜ, ਗੱਚਕ, ਰਿਉੜੀਆਂ ਅਤੇ ਮੂੰਗਫਲੀ ਜਿਹੜੀ ਹੈ ਉਸ ਨੂੰ ਅਗਨ ਭੇਟ ਕੀਤਾ ਜਾਂਦਾ ਹੈ। ਇਸ ਦਿਨ ਅੱਗ ਦੇ ਚੁਫੇਰੇ ਸੱਜੇ ਵਿਆਹੇ ਜੋੜੇ ਆਹੂਤੀ ਦਿੰਦੇ ਹੋਏ ਚੱਕਰ ਕੱਢ ਕੇ ਆਪਣੀ ਸੁਖੀ ਵਿਆਹੁਤਾ ਜੀਵਨ ਦੀ ਕਾਮਨਾ ਕਰਦੇ ਹੈ। ਇਸ ਤਿਉਹਾਰ ਦੇ ਅਰਥ ਤਿਲ ਪਲੱਸ ਰਿਉੜੀ ਤੋਂ ਹਨ। ਤਿਲ ਅਤੇ ਰਿਉੜੀ ਦਾ ਤਿਉਹਾਰ ਹੋਣ ਕਰਕੇ ਇਸ ਦਾ ਪੁਰਾਤਨ ਨਾਮ ਤਿਲੋੜੀ ਵੀ ਸੀ, ਜੋ ਕਿ ਸਮੇਂ ਦੇ ਨਾਲ ਬਦਲਦਾ ਬਦਲਦਾ lohri ਹੋ ਗਿਆ। ਤੇ ਹੁਣ ਤੁਹਾਨੂੰ ਦੱਸਾਂਗੇ ਕਿ ਕਿਉਂ ਬਾਲੀ ਜਾਂਦੀ ਹੈ ਅੱਗ ਦੀ ਧੂਣੀ। ਇਸ ਦਿਨ ਚੌਂਕਾਂ ਤੇ lohri ਬਾਲੀ ਜਾਂਦੀ ਹੈ। ਇਸ ਦਿਨ ਲੜਕੇ ਜਿਹੜੇ ਨੇ ਅੱਗ ਦੇ ਦੁਆਲੇ ਭੰਗੜਾ ਵੀ ਪਾਉਂਦੇ ਆ, ਉੱਥੇ ਹੀ ਕੁੜੀਆਂ ਅਤੇ ਔਰਤਾਂ ਜਿਹੜੀਆਂ ਨੇ ਗਿੱਧਾ ਪਾਉਂਦੀਆਂ ਵੀ ਨਜ਼ਰ ਆਉਂਦੀਆਂ। ਸਾਰੇ ਰਿਸ਼ਤੇਦਾਰ ਇਕੱਠੇ ਮਿਲ ਕੇ ਭੰਗੜਾ ਪਾਉਂਦੇ ਹੋਏ ਬੜੀ ਧੂਮਧਾਮ ਦੇ ਨਾਲ lohri ਦੇ ਤਿਉਹਾਰ ਦਾ ਜਸ਼ਨ ਮਨਾਉਂਦੇ ਆ। ਇਸ ਦਿਨ ਤਿਲ, ਗੁੜ, ਗੱਚਕ, ਰਿਉੜੀਆਂ ਤੇ ਮੂੰਗਫਲੀ ਦਾ ਵੀ ਖਾਸ ਮਹੱਤਵ ਹੁੰਦਾ ਹੈ। ਕਈ ਥਾਈਂ lohri ਨੂੰ ਤਿਲੋੜੀ ਵੀ ਕਿਹਾ ਜਾਂਦਾ ਹੈ। ਅਜਿਹਾ ਵੀ ਕਿਹਾ ਜਾਂਦਾ ਹੈ ਕਿ ਰਾਜਾ ਦਕਸ਼ ਦੀ ਪੁੱਤਰੀ ਸਤੀ ਦੀ ਯਾਦ ਦੇ ਵਿੱਚ ਇਹ lohri ਜਿਹੜੀ ਹੈ ਬਾਲੀ ਜਾਂਦੀ ਹੈ। ਪੁਰਾਣਿਕ ਕਥਾ ਦੇ ਅਨੁਸਾਰ ਇੱਕ ਵਾਰ ਰਾਜਾ ਦਕਸ਼ ਨੇ ਹਵਨ ਕਰਵਾਇਆ ਸੀ, ਪਰ ਇਸ ਵਿੱਚ ਆਪਣੇ ਜਵਾਈ ਸ਼ਿਵ ਅਤੇ ਪੁੱਤਰੀ ਸਤੀ ਨੂੰ ਸੱਦਾ ਨਹੀਂ ਦਿੱਤਾ। ਇਸ ਗੱਲ ਤੋਂ ਨਾਰਾਜ਼ ਹੋ ਕੇ ਸਤੀ ਆਪਣੇ ਪਤੀ ਦੇ ਕੋਲ ਜਵਾਬ ਲੈਣ ਵਾਸਤੇ ਪੁੱਜੇ ਤਾਂ ਉੱਥੇ ਪਤੀ ਸ਼ਿਵ ਦੀ ਨਿੰਦਾ ਉਹ ਬਰਦਾਸ਼ਤ ਨਹੀਂ ਕਰ ਸਕੀ ਅਤੇ ਉਹਨਾਂ ਖੁਦ ਨੂੰ ਉਸੇ ਹਵਨ ਕੁੰਡ ਦੇ ਵਿੱਚ ਭਸਮ ਕਰ ਦਿੱਤਾ।
ਸਤੀ ਦੀ ਮੌਤ ਦੀ ਖਬਰ ਸੁਣ ਕੇ ਭਗਵਾਨ ਸ਼ਿਵ ਨੇ ਵੀਰਭੱਦਰ ਨੂੰ ਉਤਪੰਨ ਕਰਕੇ ਉਸ ਰਾਹੀਂ ਹਵਨ ਨਸ਼ਟ ਕਰ ਦਿੱਤਾ। ਤੇ ਹੁਣ ਦੱਸਦੇ ਹਾਂ ਕਿ ਕਿਉਂ ਮਨਾਈ ਜਾਂਦੀ ਹੈ lohri। ਕਈ ਵਾਰ ਪਹਿਲਾਂ ਫਸਲ ਦੀ ਬਿਜਾਈ ਤੇ ਉਸ ਦੀ ਵਾਢੀ ਦੇ ਨਾਲ ਇਸ ਤਿਉਹਾਰ ਨੂੰ ਜੋੜ ਕੇ ਮਨਾਉਣ ਦੀ ਸ਼ੁਰੂਆਤ ਹੋਈ ਸੀ। ਇਸ ਤਿਉਹਾਰ ਤੇ punjab ਦੇ ਵਿੱਚ ਨਵੀਂ ਫਸਲ ਦੀ ਪੂਜਾ ਕਰਨ ਦੀ ਪਰੰਪਰਾ ਹੈ। ਇਸ ਤੋਂ ਇਲਾਵਾ ਅੱਗ ਬਾਲ ਕੇ ਲੋਕ ਇਸ ਦੇ ਦੁਆਲੇ ਨੱਚਦੇ ਨੇ। ਅੱਜ ਵੀ ਵਿਆਹ ਜਾਂ ਫਿਰ ਬੱਚੇ ਦੇ ਜਨਮ ਤੋਂ ਬਾਅਦ ਤਿਉਹਾਰਾਂ ਨੂੰ ਖਾਸ ਤੌਰ ਤੇ ਇਸੇ ਤਰੀਕੇ ਦੇ ਨਾਲ ਹੀ ਮਨਾਇਆ ਜਾਂਦਾ ਹੈ। ਤੇ ਹੁਣ ਗੱਲ ਕਰਾਂਗੇ lohri ਦੀ ਪੁਰਾਤਨ ਗਾਥਾ ਦੇ ਬਾਰੇ। ਪੁਰਾਤਨ ਗਾਥਾ ਦੇ ਅਨੁਸਾਰ ਇਸ ਤਿਉਹਾਰ ਦਾ ਸੰਬੰਧ ਇੱਕ ਭੱਟੀ ਸਰਦਾਰ ਦੁੱਲੇ ਦੇ ਨਾਲ ਵੀ ਹੈ। ਇੱਕ ਗਰੀਬ ਬ੍ਰਾਹਮਣ, ਦੋ ਧੀਆਂ ਜਿਸ ਦੀਆਂ ਸੀ ਸੁੰਦਰੀ ਅਤੇ ਮੁੰਦਰੀ। ਗਰੀਬ ਬ੍ਰਾਹਮਣ ਨੇ ਆਪਣੀਆਂ ਧੀਆਂ ਦਾ ਰਿਸ਼ਤਾ ਕਿਸੇ ਥਾਂ ਪੱਕਾ ਕੀਤਾ ਹੋਇਆ ਸੀ, ਪਰ ਉੱਥੋਂ ਦੇ ਪਾਪੀ ਅਤੇ ਜ਼ਾਲਮ ਹਾਕਮ ਨੇ ਉਸ ਬ੍ਰਾਹਮਣ ਦੀਆਂ ਧੀਆਂ ਦੀ ਸੁੰਦਰਤਾ ਬਾਰੇ ਸੁਣ ਕੇ ਉਹਨਾਂ ਨੂੰ ਜ਼ੋਰੀ ਆਪਣੇ ਘਰ ਰੱਖਣ ਦੀ ਠਾਣ ਲਈ। ਸਾਜ਼ਿਸ਼ ਦਾ ਪਤਾ ਲੱਗਣ ਤੇ ਗਰੀਬ ਬ੍ਰਾਹਮਣ ਨੇ ਮੁੰਡੇ ਵਾਲਿਆਂ ਨੂੰ ਆਖਿਆ ਕਿ ਉਹ ਉਸ ਦੀਆਂ ਧੀਆਂ ਨੂੰ ਵਿਆਹ ਤੋਂ ਪਹਿਲਾਂ ਆਪਣੇ ਘਰ ਲੈ ਜਾਣ, ਪਰ ਮੁੰਡੇ ਵਾਲੇ ਵੀ ਉਸ ਜ਼ਾਲਮ ਹਾਕਮ ਤੋਂ ਡਰ ਕੇ ਮੁੱਕਰ ਗਏ। ਜਦੋਂ ਗਰੀਬ ਬ੍ਰਾਹਮਣ ਨਿਰਾਸ਼ ਹੋ ਕੇ ਘਰ ਵਾਪਸ ਚੱਲਾ ਤਾਂ ਅਚਾਨਕ ਉਸ ਦਾ ਮੇਲ ਦੁੱਲਾ ਭੱਟੀ ਦੇ ਨਾਲ ਹੋਇਆ, ਜੋ ਕਿ ਹਾਲਾਤ ਵਾਸਤੇ ਡਾਕੂ ਬਣ ਚੁੱਕਿਆ ਸੀ। ਗਰੀਬ ਬ੍ਰਾਹਮਣ ਦੀ ਵਿਥਿਆ ਸੁਣ ਕੇ ਦੁੱਲਾ ਭੱਟੀ ਨੇ ਉਸ ਬ੍ਰਾਹਮਣ ਦੀ ਸਹਾਇਤਾ ਕਰਨ ਤੇ ਉਸ ਦੀਆਂ ਧੀਆਂ ਨੂੰ ਆਪਣੀਆਂ ਧੀਆਂ ਬਣਾ ਕੇ ਵਿਆਹੁਣ ਦਾ ਵਚਨ ਕੀਤਾ। ਦੁੱਲਾ ਭੱਟੀ ਮੁੰਡੇ ਵਾਲਿਆਂ ਦੇ ਘਰ ਗਿਆ ਤੇ ਰਾਤ ਦੇ ਹਨੇਰੇ ਦੇ ਵਿੱਚ ਜੰਗਲ ਨੂੰ ਅੱਗ ਲਾ ਕੇ ਬ੍ਰਾਹਮਣ ਦੀਆਂ ਧੀਆਂ ਦਾ ਵਿਆਹ ਕਰਵਾ ਦਿੱਤਾ ਅਤੇ ਉਸ ਸਮੇਂ ਦੁੱਲਾ ਭੱਟੀ ਕੋਲ ਸ਼ਗਨ ਵਜੋਂ ਦੇਣ ਦੇ ਲਈ ਸਿਰਫ ਇੱਕ ਸ਼ੱਕਰ ਹੀ ਸੀ, ਜੋ ਉਸਨੇ ਕੁੜੀਆਂ ਦੀ ਝੋਲੀ ਪਾ ਦਿੱਤੀ। ਬਾਅਦ ਦੇ ਵਿੱਚ ਹਰ ਸਾਲ ਇਸ ਘਟਨਾ ਨੂੰ ਯਾਦ ਕਰਦਿਆਂ ਇਸ ਤਿਉਹਾਰ ਨੂੰ ਮਨਾਇਆ ਜਾਣ ਲੱਗਿਆ। lohri ਵਾਲੇ ਦਿਨ ਛੋਟੇ-ਛੋਟੇ ਬੱਚੇ ਘਰ ਜਾ ਕੇ ਗੀਤ ਗਾਉਂਦੇ ਆ, ਜਿਸ ਦੇ ਵਿੱਚ ਇਸ ਘਟਨਾ ਦਾ ਵੀ ਜ਼ਿਕਰ ਹੁੰਦਾ ਹੈ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ। ਕੁਛ ਇਸ ਤਰੀਕੇ ਦਾ ਜਿਹੜਾ ਹੈਗਾ ਗੀਤ ਹੈ ਗਾਇਆ ਜਾਂਦਾ ਤੇ ਬੱਚਿਆਂ ਦੇ ਵੱਲੋਂ lohri ਜਿਹੜੀ ਹੈ ਮੰਗੀ ਜਾਂਦੀ ਹੈ। ਵੈਸੇ ਆਪਸੀ ਪ੍ਰੇਮ ਪਿਆਰ ਦਾ ਪ੍ਰਤੀਕ lohri ਦਾ ਤਿਉਹਾਰ, ਇਹ ਤਿਉਹਾਰ ਲੋਕਾਂ ਦੇ ਆਪਸੀ ਪਿਆਰ ਦਾ ਵੀ ਪ੍ਰਤੀਕ ਜਿਹੜਾ ਮੰਨਿਆ ਜਾਂਦਾ ਹੈ। ਇਸ ਦਿਨ ਸ਼ਾਮ ਨੂੰ ਖਿਚੜੀ ਬਣਾਈ ਜਾਂਦੀ ਹੈ ਤੇ ਅਗਲੇ ਦਿਨ ਸਵੇਰੇ ਖਿਚੜੀ ਨੂੰ ਖਾਧਾ ਜਾਂਦਾ ਹੈ, ਜਿਸ ਨੂੰ ਪੋਹ ਰਿੱਧੀ ਤੇ ਮਾਘ ਖਾਧੀ ਵੀ ਕਿਹਾ ਜਾਂਦਾ ਹੈ। ਆਧੁਨਿਕਤਾ ਵਸ ਅੱਜ ਇਸ ਤਿਉਹਾਰ ਨੂੰ ਮਨਾਉਣ ਦੇ ਢੰਗ ਬਦਲ ਰਹੇ ਨੇ। ਅਜੋਕੇ ਸਮੇਂ ਦੇ ਰਸਮਾਂ ਰਿਵਾਜ, ਰਹਿਣ ਸਹਿਣ ਦੇ ਢੰਗ ਵੀ ਪਹਿਲਾਂ ਵਰਗੇ ਨਹੀਂ ਰਹੇ ਤੇ ਸੋਚ ਵੀ ਨਿਯੰਤਰ ਹੋ ਗਈ ਹੈ। ਇਹੀ ਨਹੀਂ, ਹੁਣ ਤਾਂ lohri ਸਿਰਫ ਆਪੋ ਆਪਣੇ ਵਿਹੜਿਆਂ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਹੈ। lohri ਦਾ ਤਿਉਹਾਰ ਵੱਖ-ਵੱਖ ਨਾਵਾਂ ਦੇ ਨਾਲ ਬਹੁਤ ਸਾਰੇ ਖੇਤਰਾਂ ਦੇ ਵਿੱਚ ਮਨਾਇਆ ਜਾਂਦਾ ਹੈ, ਜਿਵੇਂ ਸਿੰਧੀ ਲੋਕ ਇਸ ਨੂੰ ਲਾਲ ਲੋਈ ਆਖਦੇ ਨੇ, ਤਾਮਿਲਨਾਡੂ ਦੇ ਵਿੱਚ ਪੋਂਗਲ ਅਤੇ ਆਂਧਰਾ ਪ੍ਰਦੇਸ਼ ਦੇ ਵਿੱਚ ਭੋਗੀ ਨਾਂ ਦੇ ਨਾਲ lohri ਦੇ ਨਾਲ ਮਿਲਦਾ ਜੁਲਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ। ਵੈਸੇ ਪਹਿਲਾਂ ਤਾਂ ਸਿਰਫ ਪੁੱਤਾਂ ਦੀ lohri ਮਨਾਈ ਜਾਂਦੀ ਸੀ, ਪਰ ਹੁਣ lohri ਜਿਹੜੀ ਹੈ ਬਦਲ ਗਈ ਹੈ ਤੇ ਹੁਣ ਤਾਂ ਲੋਕ ਧੀਆਂ ਦੀ lohri ਵੀ ਜਿਹੜੀ ਇੱਕ ਵਿਆਹ ਦੇ ਤਰੀਕੇ ਦੇ ਨਾਲ ਹੀ ਪੂਰੇ ਰਸਮਾਂ ਰਿਵਾਜਾਂ ਸ਼ਗਨਾਂ ਦੇ ਨਾਲ ਮਨਾਉਂਦੇ ਆ। ਭਾਵੇਂ ਹੁਣ ਪੜ੍ਹੇ ਲਿਖੇ ਸਮਾਜ ਦੀ ਸੋਚ ਬਦਲ ਗਈ ਹੈ ਤੇ ਹੁਣ ਲੋਕਾਂ ਦੇ ਵੱਲੋਂ ਨਵਜੰਮੀਆਂ ਧੀਆਂ ਦੀ lohri ਮਨਾਈ ਜਾਣ ਲੱਗ ਪਈ ਹੈ, ਪਰ ਹੁਣ ਤਿਉਹਾਰਾਂ ਤੇ ਬਾਜ਼ਾਰੂ ਰੁਚੀ ਵੀ ਭਾਰੂ ਹੋਣ ਲੱਗ ਪਈ ਹੈ।
ਤੇਜ਼ੀ ਦੇ ਨਾਲ ਉਸਰੇ ਗਲੋਬਲ ਪਿੰਡ ਕਰਕੇ ਰਿਸ਼ਤਿਆਂ ਦਾ ਨਿੱਘ, ਮੋਹ, ਸੱਭਿਆਚਾਰਕ ਸਾਂਝ ਅਤੇ ਮਿਲਵਰਤਨ ਵੀ ਜਿਹੜਾ ਘਟਦਾ ਜਾ ਰਿਹਾ। ਪੜ੍ਹਾਈ ਤੇ ਪੇਪਰਾਂ ਦੇ ਬੋਝ ਕਾਰਨ ਸਾਡੇ ਬੱਚੇ ਵੀ ਬੜੇ ਹੀ ਮਸਰੂਫ ਹੁੰਦੇ ਜਾ ਰਹੇ ਆ। ਉਹਨਾਂ ਦੇ ਕੋਲ ਕੋਈ ਵੀ ਸਾਂਝੀਆਂ ਖੁਸ਼ੀਆਂ ਮਨਾਉਣ ਦੇ ਲਈ ਫੁਰਸਤ ਨਹੀਂ ਹੈ। ਵੈਸੇ ਦੋਸਤੋ, ਸਾਡੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, ਅਸੀਂ ਤਾਂ ਛੋਟੇ ਛੋਟੇ ਹੁੰਦੇ ਸੀ, ਚਾਰ ਪੰਜ ਦੋਸਤ ਇਕੱਠੇ ਕਰ ਲੈਣੇ, ਲਿਫਾਫਾ ਪਾਇਆ ਜੇਬ ਦੇ ਵਿੱਚ ਤੇ ਘਰ ਘਰ ਜਾ ਕੇ ਅਸੀਂ ਕਹਿੰਦੇ ਹੁੰਦੇ ਸੀ, ਦੇ ਮਾਈ lohri ਜੀਵੇ ਤੇਰੀ ਜੋੜੀ। ਉਹ ਵੀ ਅੱਗੋਂ ਦੀ ਖੁਸ਼ ਹੋ ਕੇ ਮੁੱਠਾ ਭਰ ਕੇ ਜਿਹੜਾ ਹੈਗਾ ਸਾਨੂੰ ਕਦੀ ਮੂੰਗਫਲੀਆਂ, ਕਦੇ ਰੇਵੜੀਆਂ, ਕਦੇ ਚੀਜ਼, ਕਦੇ ਟੋਫੀਆਂ, ਕੁਝ ਨਾ ਕੁਝ ਜਿਹੜਾ ਹੈਗਾ ਮਿਲ ਹੀ ਜਾਂਦਾ ਸੀ। ਛੋਟੇ ਹੁੰਦੇ ਸੀ, ਚਾਰ ਪੰਜ ਚੀਜ਼ਾਂ ਦੇਖ ਕੇ ਤਾਂ ਵੈਸੇ ਹੀ ਜਿਹੜੀ ਹੈ ਇੱਕ ਫੇਸ ਦੇ ਉੱਤੇ ਬਹੁਤ ਸੋਹਣੀ ਸਮਾਈਲ ਆ ਜਾਂਦੀ ਸੀ। ਤੁਸੀਂ ਕਿੱਥੇ ਕਿੱਥੇ lohri ਮੰਗੀ, ਕਿਵੇਂ ਤੁਸੀਂ ਜਾ ਕੇ lohri ਮੰਗਦੇ ਸੀ, ਲਿਫਾਫੇ ਲੈ ਕੇ ਜਾਂਦੇ ਸੀ ਜਾਂ ਫਿਰ ਤੁਸੀਂ ਵੀ ਬਾਕੀਆਂ ਦੀ ਤਰ੍ਹਾਂ ਹੀ ਚੁੰਨੀਆਂ ਦੇ ਵਿੱਚ ਗੱਠਾਂ ਮਾਰ ਕੇ ਜਿਹੜਾ ਹੈਗਾ ਸਮਾਨ ਇਕੱਠਾ ਕਰਕੇ ਘਰੇ ਲਿਆਂਦੇ ਸੀ? ਤੇ ਇਸ ਕਿੱਸੇ ਨੂੰ ਆਪਣੇ ਬੱਚਿਆਂ ਦੇ ਨਾਲ ਵੀ ਜ਼ਰੂਰ ਸਾਂਝਾ ਕਰਿਓ ਤੇ ਵੀਡੀਓ ਚੰਗੀ ਵੀ ਲੱਗੀ ਹੋਏ ਤਾਂ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਹੋਰ ਵੀ ਜਿਹੜੇ ਤੁਹਾਡੇ ਖਾਸ ਦੋਸਤ ਹੈ ਜਿਨ੍ਹਾਂ ਨੂੰ ਇਸ ਰੀਤੀ ਰਿਵਾਜਾਂ ਦਾ ਨਹੀਂ ਪਤਾ, ਉਹਨਾਂ ਤੱਕ ਵੀ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ ਤੇ ਆਪਣੇ ਬਚਪਨ ਦੇ ਖਾਸ ਹਿੱਸਿਆਂ ਨੂੰ, ਖਾਸ ਪਲਾਂ ਨੂੰ ਸਾਡੇ ਨਾਲ ਵੀ ਸਾਂਝਾ ਕਰਿਓ ਤੇ ਖੁਦ ਵੀ ਆਪਣੇ ਬੱਚਿਆਂ ਦੇ ਨਾਲ ਜ਼ਰੂਰ ਸਾਂਝਾ ਕਰਿਓ।